ਥੋੜੀ ਜੀ, ਠੀਕ ਆ? ਪੀ ਕੇ ਨਾ ਗਰਮ ਗਰਮ ਦੁੱਧ ਪਈ ਜੀ।
ਠੀਕ ਹੈ ਮਾਂ।
ਹਾਂ।
ਮੈਂ ਨਹੀਂ ਹੁਣ ਘੰਟਾ ਡੇਢ ਘੰਟਾ ਉੱਠਦੀ, ਮੈਂ ਤਾਂ ਆਰਾਮ ਕਰ ਲੂੰਗੀ।
ਹਾਂ।
ਚੱਲ ਤੂੰ ਮੈਨੂੰ ਦੁੱਧ 'ਚ ਪੱਤੀ ਪਾ ਕੇ ਲਿਆ ਦੇ ਮਾਂ।
ਹਾਂ, ਮੈਂ ਲਿਆਉਂਦੀ ਦੁੱਧ ਚ ਪੱਤੀ ਪਾ ਕੇ।
ਚਲੋ ਠੀਕ ਹੈ ਭਈਆ।
ਹੋਰ ਮੇਰੀਆਂ ਵੀ ਲੱਤਾਂ ਬਾਹਾਂ ਕਦੇ ਦੱਬ ਦਿਆ ਕਰੋ ਵੀ ਸਾਰਾ ਦਿਨ ਫਿਰਦੀ ਆ ਘੁੱਟਦੀ ਐ ਸੀ।
ਮਾਂ ਜਦੋਂ
ਤੁਸੀਂ ਤਾਂ ਜਿੱਦਣ ਦੱਬੋਗੇ ਮੇਰਾ ਗਲੇ ਦੱਬੋਗੇ ਮੈਨੂੰ ਤਾਂ ਲੱਗਦਾ।
ਨਾ ਨਾ ਮਾਂ, ਐਂ ਕਾਹਤੋਂ ਕਹਿਨੀ ਆ, ਤੈਨੂੰ ਤਾਂ ਮੈਂ ਦੇਖ ਦੇਖ ਜਿਉਣੀ ਆ।
ਹੂੰ। ਸੱਚੀ?
ਹਾਂ ਮਾਂ, ਸੱਚੀ ਕਹਿਨੀ ਆ, ਮੈਨੂੰ ਤਾਂ ਬੜਾ ਹੀ ਪਿਆਰ ਆਉਂਦਾ ਤੇਰਾ।
ਚੰਗਾ ਚੱਲ। ਚੰਗਾ ਚੱਲ ਠੀਕ ਆ। ਆਏ ਹਾਏ।
ਹਾਏ ਹਾਏ, ਦੇਖ ਲੈ, ਪਤਾ ਨਹੀਂ ਕਿਵੇਂ ਲੋਕ ਕਹਿ ਦਿੰਦੇ ਆ ਵੀ ਸਾਡੀ ਸੱਸ ਆਏ ਆ, ਸਾਡੀ ਸੱਸ ਆਏ ਆ। ਮੇਰੀ ਤਾਂ ਸੱਸ, ਹਾਏ ਓ ਰੱਬਾ, ਮਾਂ ਦਾ ਦੂਜਾ ਰੂਪ ਆ।
ਓਹੋ, ਚੱਲ ਕੱਪੜੇ ਕੁੱਪੜੇ ਤਾਂ ਧੋਤੇ ਗਏ ਸਾਰੇ।
ਧੋ ਤੇ ਕੱਪੜੇ?
ਹਾਂਜੀ ਅੰਮੀ, ਧੋਤੇ।
ਨਾ ਆਹ ਅੱਧੇ ਸੜਦੇ ਨੇ, ਅੱਧੇ ਚੱਕ ਲਿਆਉਂਦੇ ਆ। ਕੀ ਗੱਲ ਭਾਈ, ਤੈਨੂੰ ਦਿਖਦਾ ਨਹੀਂ ਹੈਗਾ?
ਇਹ ਕੱਪੜੇ ਤਾਂ ਮੰਮੀ ਕੱਲ ਧੋਤੇ ਸੀ ਮੈਂ।
ਧੋਣ ਵਾਲੇ ਨੇ ਆ, ਗਿੱਲਾ ਪਿਆ ਤੌਲੇ, ਦੇਖੀ ਮੁਸਕ ਮਾਰਦੇ ਤੌਲੇ ਚ। ਆ ਦੇਖਾ ਤੇਰੇ ਬਾਪੂ ਦੇ ਕੱਪੜੇ।